ਸਤਿ ਸ਼੍ਰੀ ਅਕਾਲ ਜੀ ਸਾਰੀ ਸੰਗਤ ਨੂੰ। ਸੰਗਤ ਜੀ, ਅੱਜ ਵਾਲੀ ਵੀਡੀਓ ਕੋਈ ਰਿਐਕਸ਼ਨ ਵੀਡੀਓ ਨਹੀਂ ਹੈਗੀ। ਇਹਦੇ ਵਿੱਚ ਆਪਾਂ ਮੈਂ ਤੁਹਾਨੂੰ ਇੱਕ ਕਹਾਣੀ ਸੁਣਾਉਣ ਜਾ ਰਹੀ ਹਾਂ, ਕਿਉਂਕਿ ਕਈ ਲੋਕ ਨਾ ਇਸ ਤਰ੍ਹਾਂ ਕਹਿੰਦੇ ਨੇ ਕਿ ਜਿਹੜਾ ਆਪਾਂ ਦਾਣਾ ਪਾਣੀ ਖਾਂਦੇ ਹਾਂ, ਜਿਹੜਾ ਆਪਣੇ ਹੱਥ 'ਚ ਆ ਗਿਆ ਜਾਂ ਆਪਣੇ ਘਰ ਦੇ ਵਿੱਚ ਆ ਗਿਆ ਹਨਾ, ਉਹ ਆਪਾਂ ਹੀ ਖਾਣਾ, ਪਰ ਇਦਾਂ ਨਹੀਂ ਹੁੰਦਾ। ਇਹ ਕਹਾਵਤ ਕਿਤੇ ਨਾ ਕਿਤੇ ਸੱਚ ਆ ਵੀ ਖਾਣੇ ਖਾਣੇ ਪਰ ਮਤਲਬ ਦਾਣੇ ਦਾਣੇ ਪਰ ਲਿਖਾ ਹੋਇਆ ਖਾਣੇ ਵਾਲੇ ਦਾ ਨਾਮ ਹਨਾ। ਇਹ ਕਿਵੇਂ, ਇਹ ਮੈਂ ਤੁਹਾਨੂੰ ਇੱਕ ਕਹਾਣੀ ਦੇ ਰਾਹੀਂ ਸਮਝਾਉਣੀ ਹੈ, ਕਿਉਂਕਿ ਇਹ ਕਹਾਣੀ ਵੈਸੇ ਤਾਂ ਤੁਸੀਂ ਸਾਰਿਆਂ ਨੇ ਸੁਣੀ ਹੋਵੇਗੀ, ਪਰ ਮੈਂ ਤੁਹਾਨੂੰ ਫਿਰ ਤੋਂ ਯਾਦ ਕਰਾਦਾ ਕਿ ਇੱਕ ਬੰਦਾ ਨਾ ਇੱਕ ਫਕੀਰ ਕੋਲੇ ਬੈਠਾ ਹੁੰਦਾ ਤੇ ਉਹ ਬੰਦਾ ਚਨੇ ਖਾ ਰਿਹਾ ਹੁੰਦਾ ਗਾ ਹਨਾ। ਤੇ ਉਹ ਫਕੀਰ ਉਹਨੂੰ ਕਹਿੰਦਾ ਵੀ ਜਿਹੜੇ ਚਨੇ ਤੂੰ ਖਾ ਰਿਹਾ, ਕਹਿੰਦਾ ਇਹਦੇ ਵਿੱਚੋਂ ਇੱਕ ਚਨਾ ਇੱਕ ਕੁਕੜੀ ਨੇ ਖਾਣਾ। ਉਹ ਬੰਦਾ ਕਹਿੰਦਾ, ਫਕੀਰ ਜੀ ਐਵੇਂ ਕਿਵੇਂ ਹੋ ਸਕਦਾ? ਕਹਿੰਦਾ ਨੇੜੇ ਤੇੜੇ ਨਾ ਕੋਈ ਕੁਕੜੀ ਆ, ਤੇ ਕਹਿੰਦਾ ਵੀ ਮੇਰੇ ਹੱਥ 'ਚ ਚਨੇ ਆ, ਕਹਿੰਦਾ ਤੇ ਮੈਂ ਹੁਣ ਖਾ ਗਿਆ, ਮੇਰੇ ਢਿੱਡ 'ਚ ਜਾਣਗੇ, ਵੀ ਕੋਈ ਕੁਕੜੀ ਕਿਵੇਂ ਖਾ ਸਕਦੀ ਆ? ਕਹਿੰਦਾ ਤੁਸੀਂ ਗਲਤ ਕਹਿ ਰਹੇ ਹੋ। ਫਕੀਰ ਕਹਿੰਦਾ ਵੀ ਨਹੀਂ, ਕਹਿੰਦਾ ਤੈਨੂੰ ਨਹੀਂ ਪਤਾ, ਕਹਿੰਦਾ ਮੈਨੂੰ ਪਤਾ ਵੀ ਮੈਨੂੰ ਪਤਾ ਵੀ ਇਹਨਾਂ ਦਾਣਿਆਂ 'ਚੋਂ ਇੱਕ ਦਾਣਾ ਕੁਕੜੀ ਨੇ ਖਾਣਾ ਹੀ ਖਾਣਾ, ਕਹਿੰਦਾ ਜੋ ਮਰਜ਼ੀ ਕਰ ਲੈ। ਜਿਹੜਾ ਬੰਦਾ ਚਨੇ ਖਾ ਰਿਹਾ ਹੁੰਦਾ ਨਾ, ਉਹ ਕਹਿੰਦਾ ਲਓ ਜੀ ਮੈਂ ਇੱਕੋ ਵਾਰੀ 'ਚ ਖਾ ਕੇ ਦਿਖਾਵਾਂ ਤੁਹਾਨੂੰ ਤੇ ਮੈਂ ਦੱਸਾਂ ਵੀ ਕੋਈ ਖਾ ਸਕਦਾ ਕਿ ਨਹੀਂ ਖਾ ਸਕਦਾ, ਵੀ ਜਾਂ ਕੁਕੜੀ ਦੇ ਮੂੰਹ 'ਚ ਜਾਣਾ ਕਿ ਨਹੀਂ। ਕਹਿੰਦਾ ਤੁਸੀਂ ਐਵੇਂ ਨਹੀਂ ਯਕੀਨ ਕਰੋਗੇ, ਮੈਂ ਤੁਹਾਨੂੰ ਖਾ ਕੇ ਦਿਖਾਉਣਾ। ਉਹ ਕੀ ਕਰਦਾ, ਜਿੰਨੇ ਉਹਦੇ ਦਾਣੇ ਹੁੰਦੇ ਆ ਨਾ ਹੱਥ ਦੇ ਵਿੱਚ ਪਾਉਂਦਾ ਤੇ ਇੱਦਾਂ ਆਪਣੇ ਮੂੰਹ ਦੇ ਵਿੱਚ ਪਾਉਂਦਾ। ਮੂੰਹ 'ਚ ਪਾਉਣ ਲੱਗਦਾ ਜਦੋਂ ਇੱਕ ਦਾਣਾ ਉਹਦੇ ਨੱਕ ਦੇ ਵਿੱਚ ਚਲਿਆ ਜਾਂਦਾ, ਨੱਕ 'ਚ ਜਾ ਵੜਦਾ ਤੇ ਸੰਘ ਦੇ ਵਿੱਚ ਜਾ ਵੜਦਾ। ਤੇ ਮੁੜ ਕੇ ਕੀ ਹੁੰਦਾ, ਸ਼ਾਇਦ ਪਤਾ ਨਹੀਂ ਸੰਘ ਚੜਦਾ, ਪਤਾ ਨਹੀਂ ਨੱਕ ਚੜਦਾ, ਇੱਦਾਂ ਕੁਛ ਹੁੰਦਾ। ਤੇ ਉਸ ਤੋਂ ਬਾਅਦ ਜਦੋਂ ਉਹ ਕਢਾਉਣ ਜਾਂਦਾ ਦਾਣਾ ਹਨਾ, ਉਹ ਉਹਨਾਂ ਦੇ ਘਰੇ ਜਾਂਦਾ ਜਿਨ੍ਹਾਂ ਦੇ ਘਰੇ ਕੁਕੜੀਆਂ ਹੁੰਦੀਆਂ। ਸੰਗਤ ਜੀ, ਫਿਰ ਜਦੋਂ ਉਹ ਬੰਦਾ ਉਸ ਬੰਦੇ ਕੋਲ ਜਾਂਦਾ ਦਾਣਾ ਉਹ ਕਢਾਉਣ ਵਾਸਤੇ, ਤਾਂ ਉਹ ਬੰਦਾ ਉਹਨੂੰ ਅੱਗੇ ਕਹਿੰਦਾ ਵੀ ਤੂੰ ਇੱਦਾਂ ਕਰ ਵੀ ਖੰਘ ਲੈ ਹਨਾ, ਜਾਂ ਫਿਰ ਤੂੰ ਛਿੱਕ ਮਾਰ, ਛਿੱਕ ਲਿਆ ਹਨਾ, ਫਿਰ ਤੇਰਾ ਦਾਣਾ ਜਿਹੜਾ ਬਾਹਰ ਨਿਕਲ ਜੂ। ਇੰਨੇ ਉਹਨੂੰ ਫਿਰ ਛਿੱਕ ਆਉਂਦੀ ਹੈ ਜਾਂ ਉਹ ਖੰਘਦਾ ਜਾਂ ਉਹ ਜਿਵੇਂ ਵੀ ਦਾਣਾ ਕੱਢਦੇ ਆ ਹਨਾ, ਤੇ ਉਹ ਜਦੋਂ ਡਿੱਗ ਪੈਂਦਾ, ਉਹ ਕੁਕੜੀਆਂ ਫਿਰਦੀਆਂ ਹੀ ਹੁੰਦੀਆਂ ਉਹਨਾਂ ਦੇ, ਕਿਉਂਕਿ ਰੱਖੀਆਂ ਹੁੰਦੀਆਂ ਨੇ, ਤੇ ਉਹ ਖਾ ਜਾਂਦੀਆਂ। ਉਹ ਫਕੀਰ ਫਿਰ ਉਹਨੂੰ ਦੱਸਦਾ ਵੀ ਕਿਉਂ ਵੀ ਮੈਂ ਤੈਨੂੰ ਕਿਹਾ ਸੀ ਨਾ ਵੀ ਇਹ ਦਾਣਾ ਜਿਹੜਾ ਇਹਨਾਂ ਚੋਂ ਇੱਕ ਦਾਣਾ ਕਿਸੇ ਕੁਕੜੀ ਨੇ ਖਾਣਾ। ਉਹ ਹੱਥ ਜੋੜਦਾ ਤੇ ਫਕੀਰ ਤੋਂ ਮਾਫੀ ਮੰਗਦਾ, ਕਹਿੰਦਾ ਹਾਂਜੀ ਬਿਲਕੁਲ ਤੁਸੀਂ ਸਹੀ ਕਿਹਾ। ਹੁਣ ਤੁਸੀਂ ਐਂ ਹੀ ਦੇਖ ਲਓ ਸੰਗਤ ਜੀ, ਜਿਵੇਂ ਹੜ੍ਹ ਆਏ ਹੋਏ ਨੇ, ਹੁਣ ਜਿਹੜੀਆਂ ਲੋਕਾਂ ਨੇ ਫਸਲਾਂ ਜਿਹੜੀਆਂ ਨੇ ਉਹ ਕੱਟੀਆਂ ਨੇ, ਵੱਢੀਆਂ ਨੇ ਹਨਾ, ਉਹਨਾਂ ਨੇ ਇਹ ਸੋਚ ਕੇ ਵੱਢੀਆਂ ਹੋਣਗੀਆਂ ਵੀ ਇਹ ਆਪਾਂ ਖਾਣੀਆਂ ਨੇ ਕਿਉਂਕਿ ਆਪਣੇ ਢੋਲ ਦੇ ਵਿੱਚ ਆ ਗਈਆਂ ਹਨਾ, ਤੇ ਆਪਾਂ ਇਹਨਾਂ ਨੂੰ ਖਾਵਾਂਗੇ। ਪਰ ਕੀ ਪਤਾ ਸੀ ਕਿ ਹੜ੍ਹ ਆ ਜਾਣਗੇ ਤੇ ਆਪਾਂ ਨੂੰ ਸੇਫਾ ਦੇ ਵਿੱਚ ਵੀ ਇਹ ਦਾਣਾ ਜਿਹੜਾ ਉਹ ਪਾਉਣਾ ਪਵੇਗਾ। ਹੁਣ ਕਈ ਲੋਕਾਂ ਦੀ ਜਿਨ੍ਹਾਂ ਦੇ ਹੜ੍ਹ ਆਏ ਨੇ ਜਿਨ੍ਹਾਂ ਦੇ ਘਰਾਂ ਵਿੱਚ, ਉਹਨਾਂ ਨੂੰ ਕੀ ਪਤਾ ਸੀ ਵੀ ਇਹ ਸਾਡੇ ਮੂੰਹ ਦੇ ਵਿੱਚ ਦਾਣਾ ਨਹੀਂ ਪੈਣਾ ਹੈਗਾ ਹਨਾ, ਕਿਉਂਕਿ ਉਹਨਾਂ ਦਾ ਕਿੰਨਾ ਅੰਨ ਖਰਾਬ ਹੋ ਚੁੱਕਿਆ। ਇਸ ਕਰਕੇ ਪਤਾ ਨਹੀਂ ਹੁੰਦਾ ਵੀ ਕਿਹੜੇ ਦਿਨ ਆਪਣੇ ਜਿਹੜਾ ਘਰ ਦੇ ਵਿੱਚ ਖਾਣਾ ਬਣਿਆ ਉਹ ਵੀ ਆਪਣੇ ਮੂੰਹ ਦੇ ਵਿੱਚ ਪਵੇਗਾ ਕਿ ਨਹੀਂ। ਜੋ ਪਰਮਾਤਮਾ ਨੇ ਜਿੰਨਾ ਦਾਣਾ ਪਾਣੀ ਲਿਖਿਆ ਹੁੰਦਾ ਓਨਾ ਆਪਣੇ ਮੂੰਹ ਦੇ ਵਿੱਚ ਪੈਂਦਾ ਹੀ ਪੈਂਦਾ, ਜਿਹੜਾ ਆਪਣੇ ਕਰਮਾਂ 'ਚ ਆ। ਜਿੰਨਾ ਜਿਵੇਂ ਆਪਾਂ ਕਿਸੇ ਦੇ ਘਰੇ ਵੀ ਜਾਂਦੇ, ਕਈ ਵਾਰੀ ਆਪਣਾ ਰਹਿਣ ਦਾ ਪਲਾਨ ਨਹੀਂ ਹੁੰਦਾ, ਆਪਾਂ ਰਹਿ ਪੈਂਦੇ ਹਾਂ, ਹਨਾ। ਉਹ ਵੀ ਆਪਣਾ ਉੱਥੇ ਦਾ ਅੰਨ ਜਨ ਲਿਖਿਆ ਹੁੰਦਾ ਗਾ, ਤਾਂ ਕਰਕੇ ਆਪਾਂ ਉੱਥੇ ਰਹਿ ਪੈਂਦੇ ਹਾਂ ਤੇ ਆਪਾਂ ਨੂੰ ਉਹ ਨਸੀਬ ਹੋ ਜਾਂਦਾ। ਜਿਵੇਂ ਆਪਾਂ ਨੂੰ ਕੋਈ ਸੱਦਦਾ, ਆਪਾਂ ਕਹਿ ਦਿੰਦੇ ਹਾਂ ਭਾਈ ਚਲੋ ਆਵਾਂਗੇ ਜਿੱਦੇ ਚਾਹ ਪਾਣੀ ਰਲਿਆ ਹੋਇਆ। ਇਹ ਜਿਹੜੀਆਂ ਗੱਲਾਂ ਨੇ ਨਾ, ਇਹ ਕਿਤੇ ਨਾ ਕਿਤੇ ਸੱਚ ਨੇ ਤੇ ਇਦਾਂ ਹੀ ਹੁੰਦਾ। ਇਸ ਕਰਕੇ ਇਹ ਨਾ ਸੋਚਿਆ ਕਰੋ ਤੁਸੀਂ ਵੀ ਜਿਹੜੀ ਚੀਜ਼ ਆਪਾਂ ਆਪਦੇ ਲਈ ਬਣਾਈ ਉਹ ਆਪਣੇ ਮੂੰਹ ਦੇ ਵਿੱਚ ਹੀ ਪੈਣੀ ਹੈ। ਕਈ ਵਾਰੀ ਉਹ ਚੀਜ਼ ਨਹੀਂ ਆਪਣੇ ਮੂੰਹ 'ਚ ਪੈਣੀ ਹੁੰਦੀ, ਜਿਹਦੇ ਲਿਖਿਆ ਹੁੰਦਾ ਉਹਦੇ ਉਹਨੂੰ ਹੀ ਮਿਲਦੀ ਹੈ, ਹਨਾ। ਇਹ ਨਾ ਸੋਚਿਆ ਕਰੋ ਵੀ ਫਲਾਨੇ ਨੇ ਮੇਰੀ ਚੀਜ਼ ਖੋਹ ਕੇ ਖਾ ਲਈ, ਉਹ ਉਹਦੇ ਕਰਮਾਂ ਦੇ ਵਿੱਚ ਲਿਖੀ ਸੀ। ਹੁਣ ਇੱਕ ਵਾਰੀ ਸਾਡੇ ਘਰੇ ਕੀ ਹੋਇਆ, ਬੱਚੇ ਦੇ ਕੋਲ ਇੱਕ ਉਹ ਸੀਗੀ ਕਚੋਰੀ ਜਿਹੀ ਸੀ, ਉਹ ਇੱਕੋ ਹੀ ਰਹਿ ਗਈ ਸੀ, ਠੀਕ ਹੈ। ਤੇ ਉਹਨੂੰ ਅਸੀਂ ਆਖਿਆ ਵੀ ਚੱਲ ਤੂੰ ਨਹੀਂ ਖਾਣੀ ਨਾ, ਸਾਨੂੰ ਦੇ ਦੇ ਵੀ ਤੂੰ ਖਾ ਨਹੀਂ ਰਹੀ ਹੈਗੀ। ਤੇ ਉਸ ਬੱਚੇ ਨੇ ਕੀ ਕਰਿਆ ਨਾ, ਨਾ ਤਾਂ ਉਹ ਖੁਦ ਖਾਧੀ, ਉਹਦੇ ਤੇ ਬਸ ਇੱਕ ਉਹਦੇ ਇੱਕ ਦੰਦੀ ਉਹਨੇ ਵੱਢ ਲਈ। ਪਤਾ ਨਹੀਂ ਉਹਦੇ ਦਿਮਾਗ ਦੇ ਵਿੱਚ ਕੀ ਆਇਆ ਨਾ, ਤੇ ਉਸਨੇ ਚਲਾ ਕੇ ਮਾਰੀ, ਗਲੀ ਦੇ ਵਿੱਚ ਚਲੀ ਗਈ ਉਹ। ਤੇ ਬਾਅਦ ਵਿੱਚ ਉਹ ਕਿਸੇ ਕੁੱਤੇ ਦੇ ਕੰਮ ਆਈ, ਹੈ ਨਾ, ਮਤਲਬ ਕਿਸੇ ਦਰਵੇਸ਼ ਨੇ ਉਹਨੂੰ ਖਾ ਲਿਆ। ਕਿਉਂ? ਕਿਉਂਕਿ ਉਹਦੇ ਕਰਮਾਂ ਦੇ ਵਿੱਚ ਸੀ ਉਹ। ਦੇਖੋ, ਜਿਹਦੇ ਕਰਮਾਂ ਚੀਜ਼ ਹੈਗੀ ਆ ਨਾ, ਉਹ ਉਹਨੂੰ ਮਿਲ ਕੇ ਰਹਿਣੀ ਆ। ਜੇ ਹੁਣ ਉੱਥੇ ਅਸੀਂ ਬੱਚੇ ਨੂੰ ਡਾਂਟਦੇ ਹਾਂ ਵੀ ਤੂੰ ਕਿਉਂ ਸਿੱਟੀ, ਇਹ ਗਲਤ ਗੱਲ ਆ ਸਾਡੇ ਵਿੱਚ। ਕਿਉਂ? ਕਿਉਂਕਿ ਜੇ ਉਹ ਬੱਚੇ ਦੇ ਕਰਮਾਂ ਵਿੱਚ ਹੁੰਦੀ, ਉਹ ਬੱਚੇ ਨੇ ਖਾ ਲੈਣੀ ਸੀ। ਉਹ ਇੱਕ ਦਰਵੇਸ਼ ਦੇ ਕਰਮਾਂ ਦੇ ਵਿੱਚ ਸੀ ਤੇ ਉਸ ਨੇ ਆਪਣਾ ਢਿੱਡ ਭਰ ਲਿਆ ਖਾ ਕੇ, ਹਨਾ। ਇਸ ਕਰਕੇ ਇਹ ਚੀਜ਼ ਦਾ ਹੰਕਾਰ ਨਾ ਕਰਿਆ ਕਰੋ ਵੀ ਮੇਰੀ ਚੀਜ਼ ਆ, ਮੇਰਾ ਹੱਕ ਹੈ ਇਸ ਤੇ, ਤੂੰ ਖੋਹ ਲਿਆ। ਹੱਕ ਤਾਂ ਪਰਮਾਤਮਾ ਨੇ ਲਿਖਿਆ ਹੋਇਆ ਵੀ ਕਿਹੜੀ ਚੀਜ਼ ਤੇ ਕਿਸ ਦਾ ਹੱਕ ਹੈ, ਤੇ ਉਹ ਚੀਜ਼ ਉਸ ਨੂੰ ਮਿਲ ਕੇ ਰਹਿੰਦੀ ਆ। ਜੇ ਤੁਹਾਡੇ ਕਰਮਾਂ 'ਚ ਜੋ ਚੀਜ਼ ਵੀ ਹੈਗੀ ਆ ਨਾ, ਉਹ ਤੁਹਾਨੂੰ ਮਿਲ ਹੀ ਜਾਣੀ ਹੈ, ਭਾਵੇਂ ਦੇਰ ਨਾਲ ਮਿਲ ਜੇ ਤੇ ਭਾਵੇਂ ਪਹਿਲਾਂ ਮਿਲ ਜੇ। ਕੋਈ ਉਹ ਚੀਜ਼ ਨੂੰ ਖੋਹ ਨਹੀਂ ਸਕਦਾ। ਕਈ ਲੋਕ ਕਹਿ ਦਿੰਦੇ ਨੇ ਫਲਾਣੇ ਨੇ ਮੇਰੇ ਤੇ ਐਂ ਕਰਤਾ ਜੀ ਤੇ ਅਮਕੇ ਨੇ ਮੇਰੇ ਨਾਲ ਐਂ ਕਰਤਾ ਜੀ। ਇਹ ਇੱਦਾਂ ਹੁੰਦਾ ਕਿ ਜੇ ਤੁਹਾਡੇ ਕਰਮਾਂ ਦੇ ਵਿੱਚ ਉਹ ਚੀਜ਼ ਦਾ ਸੁੱਖ ਹੈਗਾ ਨਾ, ਚਲੋ ਜਿੰਨਾ ਚਿਰ ਕਿਸੇ ਨੇ ਕੁਛ ਕੀਤਾ ਉਹ ਚੀਜ਼ ਦਾ ਅਸਰ ਓਨਾ ਚਿਰ ਸ਼ਾਇਦ ਤੁਹਾਨੂੰ ਉਹ ਨਾ ਮਿਲੇ, ਪਰ ਜਦੋਂ ਉਹ ਚੀਜ਼ ਦਾ ਅਸਰ ਹਟ ਜਾਂਦਾ, ਉਦੋਂ ਤੋਂ ਤੁਹਾਨੂੰ ਉਹ ਚੀਜ਼ ਮਿਲਦੀ ਹੈ ਨਾ, ਕਿਉਂਕਿ ਕਰਮਾਂ ਦੇ ਵਿੱਚ ਲਿਖਿਆ ਕਦੇ ਵੀ ਟਾਲਿਆ ਨਹੀਂ ਜਾ ਸਕਦਾ। ਜੋ ਕਰਮਾਂ ਦੇ ਵਿੱਚ ਲਿਖਤਾ ਪਰਮਾਤਮਾ ਨੇ, ਉਹ ਚੀਜ਼ ਹੋਣੀ ਆ। ਹੁਣ ਕਰਨ ਕਰਾਉਣ ਪਰਮਾਤਮਾ ਤੋਂ ਵੱਡਾ ਤਾਂ ਨਹੀਂ ਹੋ ਗਿਆ ਨਾ ਜੀ। ਇਸ ਕਰਕੇ ਪਰਮਾਤਮਾ ਤੇ ਭਰੋਸਾ ਰੱਖੋ ਜੀ, ਪਾਠ ਪੂਜਾ ਕਰਿਆ ਕਰੋ, ਆਪਣਾ ਆਪਣਾ ਖਿਆਲ ਰੱਖੋ, ਆਪਣੇ ਘਰਦਿਆਂ ਦਾ ਖਿਆਲ ਰੱਖੋ। ਕਿਸੇ ਚੀਜ਼ ਦਾ ਹੰਕਾਰ ਨਾ ਕਰੋ, ਨਾ ਕਿਸੇ ਚੀਜ਼ ਦਾ ਹੰਕਾਰ ਕਰੋ, ਨਾ ਕਿਸੇ ਦੀ ਨਿੰਦਿਆ ਕਰੋ। ਇਹ ਜਿਹੜੀਆਂ ਚੀਜ਼ਾਂ ਹੁੰਦੀਆਂ ਨੇ, ਇਹਨਾਂ ਦਾ ਬਹੁਤ ਵੱਡਾ ਨੁਕਸਾਨ ਹੁੰਦਾ ਗਾ ਜੇ ਆਪਾਂ ਇਹਨਾਂ ਚੀਜ਼ਾਂ ਨੂੰ ਨਹੀਂ ਛੱਡਦੇ, ਹੈ ਨਾ। ਕਿਸੇ ਦੀ ਨਿੰਦਿਆ ਕਰਦੇ ਹਾਂ, ਕਿਸੇ ਚੀਜ਼ ਦਾ ਹੰਕਾਰ ਕਰਦੇ ਹਾਂ, ਮਾਇਆ ਦਾ ਹੰਕਾਰ ਕਰਦੇ ਹਾਂ, ਹੈ ਨਾ। ਇਹਨਾਂ ਕਿ ਐਂਡ ਦੇ ਵਿੱਚ ਮੈਂ ਇਹੀ ਕਹਿਣਾ ਚਾਹੂੰਗੀ ਵੀ ਕਦੇ ਕਿਸੇ ਨੂੰ ਨਾ ਦੁੱਖ ਨਾ ਪਹੁੰਚਾਇਆ ਕਰੋ, ਕਿਉਂਕਿ ਜਿਹੜੇ ਆਪਣੇ ਵੈਸੇ ਸੱਟ ਵਾਲੇ ਜ਼ਖਮ ਹੁੰਦੇ ਆ ਨਾ, ਉਹ ਤਾਂ ਭਰ ਜਾਂਦੇ ਨੇ, ਪਰ ਜੇ ਆਪਾਂ ਕਿਸੇ ਨੂੰ ਮਾੜਾ ਬੋਲਦੇ ਹਾਂ, ਉਹ ਜ਼ਖਮ ਕਦੇ ਵੀ ਨਹੀਂ ਭਰਦਾ ਹੈਗਾ। ਜੇ ਆਪਾਂ ਕਿਸੇ ਨੂੰ ਤਾਨਾ ਮਿਹਣਾ ਮਾਰਦੇ ਹਾਂ ਨਾ, ਉਹ ਬੰਦਾ ਹਮੇਸ਼ਾ ਯਾਦ ਰੱਖਦਾ ਹੁੰਦਾ ਗਾ। ਇਹ ਚੀਜ਼ ਤੁਸੀਂ ਕਦੇ ਵੀ ਨਾ ਭੁੱਲਿਓ, ਕਿਉਂਕਿ ਲੋਕ ਕੀ ਕਰਦੇ ਆ ਨਾ ਕਿ ਕਹਿ ਦਿੰਦੇ ਜੀ ਅਸੀਂ ਪਤਾ ਨਹੀਂ ਕਿਸੇ ਦਾ ਕੀ ਮਾੜਾ ਕਰਤਾ ਜਿਹੜਾ ਸਾਡੇ ਨਾਲ ਐਂ ਹੋਇਆ।
ਉਹ ਲੋਕ ਉਹ ਨਹੀਂ ਸੋਚਦੇ ਵੀ ਉਹਨਾਂ ਨੇ ਕੋਈ ਕਿਸੇ ਨੂੰ ਠੇਸ ਪਹੁੰਚਾਈ ਹੋਵੇਗੀ, ਉਹਨਾਂ ਨੇ ਕੋਈ ਇਹੋ ਜਿਹਾ ਕਰਮ ਕਰਿਆ ਹੋਵੇਗਾ ਹਨਾ, ਜਿਹੜੀ ਉਹਨਾਂ ਨੂੰ ਸਜ਼ਾ ਮਿਲ ਰਹੀ ਹੈ। ਹੁਣ ਕਈ ਲੋਕ ਗਾਵਾਂ ਨੂੰ ਛੱਡ ਦਿੰਦੇ ਨੇ ਵੈਸੇ ਹਨਾ, ਸੰਗਲ ਖੋਲ ਦਿੰਦੇ, ਉਹ ਵਿਚਾਰੀਆਂ ਗਲੀਆਂ ਦੇ ਵਿੱਚ ਫਿਰਦੀਆਂ ਰਹਿੰਦੀਆਂ ਨੇ ਹਨਾ, ਤੇ ਜੇ ਉਹ ਗਲ ਜਾਂਦੇ ਨੇ, ਉਹਨਾਂ ਦੇ ਥਣ ਗਲ ਜਾਂਦੇ ਨੇ, ਲੱਤਾਂ ਵਿਚਾਰਿਆਂ ਦੀਆਂ ਗਲ ਜਾਂਦੀਆਂ, ਲੋਕ ਉਹਨਾਂ ਨੂੰ ਕੁੱਟਦੇ ਨੇ, ਮਾਰਦੇ ਨੇ, ਭਜਾਉਂਦੇ ਨੇ, ਉਹਨਾਂ ਦੇ ਵਿਚਾਰਿਆਂ ਦੇ ਬਦਦੁਆ ਨਿਕਲਦੀ ਹੋਣੀ ਆ, ਉਹ ਵੀ ਇਨਸਾਨਾਂ ਨੂੰ ਲੱਗਦੀ ਆ। ਹਰ ਇੱਕ ਪੰਛੀ, ਹਰ ਇੱਕ ਜਾਨਵਰ, ਹਰ ਇੱਕ 'ਚ ਪਰਮਾਤਮਾ ਦੀ ਜੋਤ ਵੱਸਦੀ ਆ। ਹਰ ਇੱਕ ਨੂੰ ਇਹੀ ਸਮਝਿਆ ਕਰੋ ਤੁਸੀਂ ਕਿ ਇਹ ਵੀ ਪਰਮਾਤਮਾ ਦਾ ਰੂਪ ਹੈ, ਇਹ ਵੀ ਪਰਮਾਤਮਾ ਦਾ ਰੂਪ ਆ, ਫਿਰ ਤੁਹਾਡੀ ਕਿਸੇ ਨਾਲ ਦੁਸ਼ਮਣੀ ਰਹਿਣੀ ਨਹੀਂ। ਦੇਖੋ, ਜਿਹੜਾ ਤੁਹਾਡਾ ਮਾੜਾ ਕਰਦਾ ਉਹਦੇ ਨਾਲ ਤਾਂ ਆਪਣਾ ਵਿਤਕਰਾ ਹੋ ਸਕਦਾ, ਕਿਉਂ? ਕਿਉਂਕਿ ਆਪਾਂ ਰੱਬ ਨਹੀਂ ਨਾ ਹੈਗੇ, ਆਖਿਰ ਆਪਾਂ ਹੈਗੇ ਤਾਂ ਇਨਸਾਨ ਹੀ ਆ। ਇਸ ਕਰਕੇ ਜਿਹੜਾ ਤੁਹਾਡਾ ਵੀ ਨਜਾਇਜ਼ ਹੀ ਹੋ ਗਿਆ, ਬੁਰੀ ਹੋ ਗਿਆ, ਉਹਦੇ ਪ੍ਰਤੀ ਤਾਂ ਤੁਹਾਡੇ ਮਨ ਦੇ ਵਿੱਚ ਆ ਸਕਦਾ, ਪਰ ਜਿਹੜਾ ਵਿਚਾਰਾ ਭਗਤ ਬੰਦਾ ਹੁੰਦਾ ਨਾ, ਉਹਦੇ ਨਾਲ ਨਾ ਕਦੇ ਮਾੜਾ ਸਲੂਕ ਕਰਿਆ ਕਰੋ ਹਨਾ, ਕਿਉਂਕਿ ਕਰਮ ਬੰਦੇ ਦਾ ਮੁੜ ਕੇ ਆਉਂਦਾ ਗਾ ਜ਼ਰੂਰ। ਬਾਕੀ ਅੱਜ ਦੀ ਵੀਡੀਓ 'ਚ ਮੈਂ ਇਹੀ ਕਹਿਣਾ ਸੀਗਾ, ਮਿਲਦੇ ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ, ਤੇ ਉਦੋਂ ਤੱਕ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਜੇ ਤੁਹਾਨੂੰ ਕਹਾਣੀ ਵਧੀਆ ਲੱਗੀ ਹੋਵੇ ਨਾ, ਲਾਈਕ ਕਮੈਂਟ ਸ਼ੇਅਰ ਕਰ ਦਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਕਿਉਂਕਿ ਜਿਨ੍ਹਾਂ ਦੇ ਜ਼ਿਆਦਾ ਵਿਊ ਆਏ ਹੋਏ ਹੁੰਦੇ ਨੇ ਉਹਨਾਂ ਨੂੰ ਤਾਂ ਲੋਕ ਜ਼ਰੂਰ ਹਨਾ, ਤੇ ਜਿਨ੍ਹਾਂ ਨੂੰ ਲਾਈਕ ਵਗੈਰਾ ਜ਼ਿਆਦਾ ਆਏ ਹੁੰਦੇ ਨੇ ਲੋਕ ਵੀ ਨਾ ਉਹਨਾਂ ਨੂੰ ਲਾਈਕ ਕਰਦੇ ਨੇ। ਜਿਨ੍ਹਾਂ ਵਿਚਾਰਿਆਂ ਦੇ ਜ਼ੀਰੋ ਆਏ ਹੁੰਦੇ ਨੇ, ਮੇਰੇ ਵਰਗਿਆਂ ਦੇ ਇੱਕੋ ਹੀ ਆਇਆ ਹੁੰਦਾ, ਦੋ ਹੀ ਆਏ ਹੁੰਦੇ ਆ, ਉਹਨਾਂ ਨੂੰ ਕੋਈ ਲਾਈਕ ਹੀ ਨਹੀਂ ਕਰਦਾ। ਜਿੰਨੇ ਜ਼ਿਆਦਾ ਆਏ ਪਏ ਹੁੰਦੇ ਨੇ ਉਹਨਾਂ ਨੂੰ ਬਹੁਤ ਲੋਕ ਲਾਈਕ ਕਰਦੇ ਨੇ। ਭਾਵੇਂ ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀ ਲੋਕ ਲਾਈਕ ਨਹੀਂ ਕਰਦੇ, ਕਿਉਂ? ਕਿਉਂਕਿ ਇਹਦੇ ਤਾਂ ਘੱਟ ਆਏ ਹੋਏ ਨੇ। ਸੁਣ ਲੈਣਗੇ ਵੀਡੀਓ ਨੂੰ ਪਰ ਲਾਈਕ ਨਹੀਂ ਕਰਦੇ, ਭਾਵੇਂ ਉਹਨਾਂ ਨੂੰ ਚੰਗੀ ਲੱਗੇ, ਨਾ ਹੀ ਸਬਸਕ੍ਰਾਈਬ ਕਰਦੇ ਨੇ। ਕੁਛ ਕੁ ਲੋਕ ਤਾਂ ਇਸ ਕਰਕੇ ਸਬਸਕ੍ਰਾਈਬ ਨਹੀਂ ਕਰਦੇ ਵੀ ਕਿਤੇ ਇਹਦੇ ਅਸੀਂ ਜੇ ਇੱਕ ਸਬਸਕ੍ਰਾਈਬ ਕਰਤਾ ਵੀ ਕਿਤੇ ਇਹਦੀ ਚੜ੍ਹਾਈ ਨਾ ਹੋ ਜੇ। ਬਾਕੀ ਸੰਗਤ ਜੀ, ਜੇ ਕੋਈ ਗਲਤੀ ਹੋ ਗਈ ਹੋਵੇ ਤਾਂ ਮਾਫ ਕਰ ਦਿਓ ਜੀ, ਤੇ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਜੀ। ਮਿਲਦੇ ਆਪਾਂ ਕਿਸੇ ਹੋਰ ਵੀਡੀਓ 'ਚ, ਉਦੋਂ ਤੱਕ ਲਈ ਜੀ ਸਾਰਿਆਂ ਨੂੰ ਬਾਏ ਬਾਏ।